ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਜ਼ਿਲ੍ਹਾ ਬਠਿੰਡਾ, ਪਿੰਡ ਭੂੰਦੜ, ਬਾਈ ਮਨਪ੍ਰੀਤ ਕੋਲੇ ਆਏ ਸੀਗੇ ਜੀ। ਬਹੁਤ ਹੀ ਪੜ੍ਹਿਆ ਲਿਖਿਆ ਸੂਝਵਾਨ ਕਿਸਾਨ ਆ ਜੀ। ਬਾਈ 32 ਕਿੱਲਿਆਂ ਦੀ ਖੇਤੀ ਵੀ ਕਰਦੇ ਆ ਜੀ, ਨਾਲ ਮੁਰਗੀ ਫਾਰਮ ਵੀ ਆ ਜੀ, ਨਾਲ ਆਪਣੇ ਬੱਕਰੇ ਵੀ ਰੱਖੇ ਹੋਏ ਆ ਜੀ, ਬੱਕਰੀਆਂ। ਬਾਈ ਨਾਲ ਅੱਜ ਇੰਟਰਵਿਊ ਕਰਾਵਾਂਗੇ ਜੀ, ਗੱਲਬਾਤ ਸਾਰੀ, ਬਣੇ ਰਹੋ ਸਾਡੇ ਨਾਲ ਵੀਡੀਓ 'ਚ। ਮੁਰਗੀਆਂ ਦਾ ਕੰਮ ਇਹਨਾਂ ਨੇ ਕਦੋਂ ਸ਼ੁਰੂ ਕਰਿਆ, ਕੀ ਇਨਕਮ ਆ ਰਹੀ ਹੈ ਜੀ। ਬਾਕੀ ਗੰਨਾ ਵੀ ਲਾਉਂਦੇ ਆ ਜੀ, ਕਮਾਦ ਤੇ ਝੋਨਾ, ਕਣਕ, ਆਲੂ ਵੀ ਕਰਦੇ ਆ। ਸਾਰੀ ਗੱਲਬਾਤ ਕਰਾਂਗੇ, ਵੀਡੀਓ ਸਾਡੇ ਨਾਲ ਬਣੇ ਰਹੋ ਜੀ। ਮਨਪ੍ਰੀਤ ਬਾਈ ਨਾਲ ਅੱਜ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਂ ਤੇ ਪਿੰਡ ਜੀ।
ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ ਜੀ। ਮੇਰਾ ਨਾਮ ਮਨਪ੍ਰੀਤ ਸਿੰਘ, ਪਿੰਡ ਭੂੰਦੜ, ਜ਼ਿਲ੍ਹਾ ਬਠਿੰਡਾ ਜੀ।
ਤੇ ਬਾਈ ਜੀ, ਆਪਾਂ ਗੱਲ ਕਰੀਏ, ਤੁਸੀਂ ਮੁਰਗੀ ਫਾਰਮ ਵੀ ਖੋਲ੍ਹਿਆ ਹੋਇਆ ਜੀ।
ਹਾਂਜੀ।
ਨਾਲ ਖੇਤੀ ਵੀ ਕਰਦੇ ਹੋ ਜੀ।
ਹਾਂਜੀ।
ਮੁਰਗੀ ਫਾਰਮ ਕਦੋਂ ਸਟਾਰਟ ਕਰਿਆ ਜੀ ਬਾਈ?
ਮੁਰਗੀ ਫਾਰਮ ਆਪਾਂ 2018 ਚ ਜੀ।
2018 ਤੋਂ ਕਰਿਆ ਜੀ?
ਹਾਂਜੀ।
ਤੇ ਸਟਾਰਟਿੰਗ ਕਿੰਨੇ ਮੁਰਗੀਆਂ ਲਿਆਂਦੀਆਂ ਪਹਿਲਾਂ?
ਨਹੀਂ, 10,000 ਬੱਚੇ ਦਾ ਹੀ ਪਾਇਆ ਸੀਗਾ ਜੀ ਆਪਾਂ।
10,000 ਬੱਚੇ।
ਹਾਂਜੀ।
ਤੇ ਇਸ ਟਾਈਮ ਕਿੰਨਾ ਜੀ ਆਪਣਾ?
10,000 ਦਾ ਹੀ ਹੈ ਜੀ।
10,000 ਦਾ ਹੀ ਹੈ ਜੀ। ਤੇ ਕੀ ਇਨਕਮ ਵਗੈਰਾ ਜੀ, ਜੇ ਕੋਈ ਕਿਸਾਨ ਵੀਰ ਤੁਹਾਡੇ ਤੇ ਵੀਡੀਓ ਦੇਖ ਕੇ ਕੋਈ ਮੁਰਗੀ ਫਾਰਮ ਕਰਨਾ ਚਾਹਵੇ?
ਇਨਕਮ ਠੀਕ ਹੈ ਜੀ ਇਹਦੀ, ਵਧੀਆ।
ਵਧੀਆ ਇਨਕਮ ਹੈ।
ਹਾਂਜੀ, ਬਾਕੀ ਰੇਟ ਤੇ ਡਿਪੈਂਡ ਹੈ ਜੀ ਊਂ ਤਾਂ ਇਹ।
ਠੀਕ ਹੈ ਜੀ।
ਹਾਂਜੀ।
ਜਿਵੇਂ ਕਣਕ ਝੋਨੇ ਨਾਲੋਂ, ਨਰਮੇ ਨਾਲੋਂ?
ਮੰਨ ਲਓ ਸਾਈਡ ਬਿਜ਼ਨਸ ਠੀਕ ਹੈ।
ਸਾਈਡ ਬਿਜ਼ਨਸ ਠੀਕ ਹੈ ਨਾਲ।
ਹਾਂਜੀ।
ਇੱਕ ਤਾਂ ਖੇਤ ਬੈਠੇ ਹੋ, ਨਾਲੇ ਤਾਂ ਖੇਤੀ ਕਰੀ ਜਾਂਦੇ ਹੋ।
ਨਾਲੇ ਤਾਂ ਖੇਤ ਦੀ ਰਾਖੀ ਹੈ ਜੀ, ਨਾਲੇ ਬਿਜ਼ਨਸ ਹੈ ਜੀ।
ਨਾਲੇ ਬਿਜ਼ਨਸ ਕਰੀ ਜਾਂਦੇ ਹੋ।
ਹਾਂਜੀ।
ਤੇ ਨਾਲ ਆਲੂ ਵੀ ਤੁਸੀਂ ਲਾਏ ਆ, ਮੈਂ ਦੇਖਿਆ ਪਾਣੀ ਲਾਈ ਜਾਂਦੇ ਸੀ।
ਆਲੂ ਆਪਣੇ ਹੈਗੇ 27-28 ਕਿੱਲੇ ਜੀ।
27-28 ਕਿੱਲੇ ਆ ਜੀ।
ਹਾਂਜੀ, ਕਣਕ 4 ਕੁ ਕਿੱਲੇ ਜੀ।
ਠੀਕ ਹੈ ਜੀ। ਤੇ ਨਾਲ ਇੱਥੇ ਗੰਨਾ ਵੀ ਲਾਈ ਬੈਠੇ ਹੋ ਤੁਸੀਂ?
ਗੰਨਾ ਇਹ ਘਰ ਵਾਸਤੇ ਜੀ, ਗੁੜ ਵਾਸਤੇ ਜੀ।
ਗੁੜ ਵਾਸਤੇ ਜੀ।
ਹਾਂਜੀ।
ਤੇ ਹੋਰ ਕੋਈ ਗੱਲਬਾਤ ਜੀ, ਜਿਵੇਂ ਇਹ ਲਾ ਲਓ ਬਿਮਾਰੀ ਬਮੂਰੀ ਕੋਈ ਆਉਂਦੀ ਹੈ ਇਹਨਾਂ ਨੂੰ, ਮੁਰਗੀਆਂ ਨੂੰ?
ਮੁਰਗੀਆਂ ਨੂੰ ਆਹ ਰੁੱਤ 'ਚ ਤਾਂ ਘੱਟ ਆਉਂਦੀ ਹੈ ਜੀ, ਗਰਮੀ 'ਚ ਜ਼ਿਆਦਾ ਆਉਂਦੀ ਹੈ ਜੀ।
ਠੀਕ ਹੈ ਜੀ।
ਹਿਊਮਸ ਵੇਲੇ ਜੀ।
ਅੱਛਾ ਜੀ।
ਹਾਂਜੀ।
ਉਦੋਂ ਇਹਨੂੰ ਲਸਣ ਵਗੈਰਾ ਪਾਉਂਦੇ ਹੋ?
ਨਹੀਂ ਜੀ, ਉਦੋਂ ਮੰਨ ਲਓ ਦਵਾਈਆਂ ਹੀ ਆਉਂਦੀਆਂ ਜੀ ਇਹਦੀਆਂ ਵੈਸੇ।
ਹੋਰ ਜੀ? ਕਿਸਾਨ ਵੀਰੋ, ਆਪਣੀ ਚੱਲਦੀ ਵੀਡੀਓ 'ਚ ਤੁਹਾਨੂੰ ਸ਼ਾਰਟ ਵੀ ਦਿਖਾਵਾਂਗੇ, ਮੁਰਗੀ ਫਾਰਮ ਦੇ ਵੀ ਦਿਖਾਵਾਂਗੇ ਜੀ, ਬਾਈ ਦੇ ਖੇਤ ਦੇ ਵੀ ਦਿਖਾਵਾਂਗੇ। ਤੇ ਬਾਈ ਬਹੁਤ ਸੂਝਵਾਨ ਬਾਈ ਹੈ। ਕਿੰਨੇ ਪੜ੍ਹੇ ਕਿੰਨੇ ਹੋ ਤੁਸੀਂ?
ਮੈਂ ਪਲੱਸ 2 ਪਾਸ।
ਪਲੱਸ 2 ਕਰੇ?
ਹਾਂਜੀ।
ਪਲੱਸ 2 ਕਰਕੇ ਸਿੱਧੇ ਖੇਤੀ 'ਚ ਪੈ ਗਏ?
ਖੇਤੀ 'ਚ 2016 ਚੋਂ ਆ ਗਿਆ ਸੀ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਹੁਣ ਆਂਡੇ ਦਾ ਰੇਟ ਗਰਮੀ 'ਚ ਘੱਟ ਹੁੰਦਾ ਤੇ ਸਿਆਲ 'ਚ ਵੱਧ?
ਸਿਆਲ 'ਚ ਜ਼ਿਆਦਾ ਹੁੰਦਾ ਜੀ। ਹੁਣ ਜਿਵੇਂ ਮੰਨ ਲਓ 6-60 ਪੈਸੇ, 6 ਰੁਪਏ 60-65 ਪੈਸੇ।
ਅੱਛਾ ਜੀ।
ਹਾਂਜੀ, ਐਤਕੀ ਚੰਗਾ ਜੀ, ਵਧੀਆ ਰੇਟ।
ਐਤਕੀ ਚੰਗਾ ਰੇਟ ਆ?
ਹਾਂਜੀ।
ਤੇ ਗਰਮੀ 'ਚ ਕੀ ਰੇਟ ਹੁੰਦਾ ਜੀ?
ਗਰਮੀ 'ਚ ਊਂ ਐਵਰੇਜ 3.5 ਤੋਂ 4 ਦੇ ਵਿੱਚ ਰਹਿ ਜਾਂਦਾ ਜੀ। ਉਦੋਂ ਬਾਅਦ ਵੀ ਪੂਰਾ ਪੱਲਾ ਜੀ ਹੁੰਦਾ ਜੀ।
ਪੂਰਾ ਪੱਲਾ ਜਿਹਾ ਹੋ ਜਾਂਦਾ।
ਹਾਂਜੀ।
ਠੀਕ ਹੈ ਜੀ। ਤੇ ਲੇਬਰ ਦੀ ਕਿੰਨੀ ਕੁ ਲੋੜ ਪੈਂਦੀ ਹੈ ਜੀ ਰੱਖਣ ਦੀ?
ਲੇਬਰ ਜਿਵੇਂ ਆਪਣੇ 10,000 ਮੁਰਗੀ ਦਾ ਜੀ।
ਹਾਂਜੀ।
ਦੋ ਮੀਆਂ ਬੀਬੀ ਸਾਰੀ।
ਦੋ ਬੰਦੇ ਬਹੁਤ ਆ ਜੀ ਲੇਬਰ ਨੂੰ।
ਕਿਉਂ ਮੰਨ ਲਓ ਆਟੋਮੈਟਿਕ ਹੀ ਕਰਿਆ ਬਣਾ ਜੀ, ਫੀਡ ਆਟੋਮੈਟਿਕ ਥੱਲਿਓਂ ਜਾਂਦੀ ਹੈ ਉੱਪਰ।
ਸਾਰੀ ਆਟੋਮੈਟਿਕ, ਪਾਣੀ ਵੀ ਸਿਸਟਮ ਲੱਗਿਆ ਹੋਇਆ ਹੈ।
ਰੇਹੜੀਆਂ ਨੂੰ ਧੱਕਾ ਲੱਗ ਗਈ, ਆਟੋਮੈਟਿਕ ਫੀਡ ਪੈਂਦੀ ਹੈ ਜੀ।
ਠੀਕ ਹੈ ਬਾਈ।
ਹਾਂਜੀ।
ਸੋ ਬਾਈ ਤੋਂ ਤੁਸੀਂ ਵੀਡੀਓ ਦੇਖ ਕੇ ਜੇ ਕੋਈ ਬੰਦਾ ਕਰਨਾ ਚਾਹੁੰਦਾ ਗਾ, ਬਾਈ ਦਾ ਆਪਾਂ ਨੰਬਰ ਪਾ ਦਾਂਗੇ ਜੀ, ਗੱਲਬਾਤ ਕਰ ਸਕਦੇ ਹੋ, ਤਜਰਬਾ ਲੈ ਸਕਦੇ ਹੋ।
ਹਾਂਜੀ।
ਸੋ ਕਿਸਾਨ ਵੀਰੋ, ਅਗਲੀ ਵੀਡੀਓ 'ਚ ਮਿਲਦੇ ਹਾਂ ਜੀ। ਸਤਿ